ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ 13 ਤੋਂ 14 ਸਾਲ ਦੇ ਬੱਚੇ ਦਾ ਕੁੜਤਾ ਪਜਾਮਾ ਕੱਟ ਕੇ ਵਿਖਾਵਾਂਗੇ ਵੀ ਕਿਸ ਤਰ੍ਹਾਂ ਬਣਦਾ ਇਹ, ਬਿਨਾਂ ਤੀਰੇ ਤੋਂ ਹੋਊਗਾ। ਤੇ ਆਜੋ ਜੀ, ਆਪਾਂ ਤੁਹਾਨੂੰ ਕੱਟ ਕੇ ਦਿਖਾਉਣੇ। ਮੈਂ ਕੱਟ ਰਹੀ ਸੀ, ਬਾਅਦ ਚ ਮੈਨੂੰ ਯਾਦ ਆਇਆ, ਮੈਂ ਕਿਹਾ ਮੈਂ ਵੀਡੀਓ ਬਣਾ ਦਾਂ ਇਹ ਤੇ। ਤੇ ਆਜੋ ਤੁਹਾਨੂੰ ਆਪਾਂ ਇਹਦਾ ਮੈਥਡ ਦੱਸਦੇ ਹਾਂ ਵੀ ਕਿਸ ਤਰ੍ਹਾਂ ਦਾ। ਸਭ ਤੋਂ ਪਹਿਲਾਂ ਹੀ ਤੁਸੀਂ ਲੈਂਥ ਮਿਣ ਲਿਓ ਵੀ ਇਹਦੀ ਕਿੰਨੀ ਲੈਂਥ ਹੈ। ਇਹ ਮੇਰੇ ਕੋਲੇ 35 ਇੰਚ ਤਿਆਰ ਸੀ ਕੁੜਤਾ ਜਿਹੜਾ, ਉਹਦੇ ਤੋਂ ਮੈਂ 1.5 ਇੰਚ ਜ਼ਿਆਦਾ ਰੱਖੀ ਆ, 36.5 ਇੰਚ ਮੈਂ ਇਹਦੀ ਲੈਂਥ ਰੱਖੀ ਆ। ਤੇ ਉਸ ਤੋਂ ਬਾਅਦ ਇਹਦਾ ਘੇਰਾ ਵੀ ਕਿਸ ਤਰ੍ਹਾਂ, ਕਿੰਨਾ ਘੇਰਾ ਰੱਖਣਾ ਵਾ। ਮੈਂ ਇਹਦਾ ਘੇਰਾ ਰੱਖਿਆ 10.5 ਇੰਚ, ਕਿਉਂਕਿ ਇਹ ਛੋਟੇ ਬੱਚੇ ਦਾ ਹੈਗਾ ਤੀਰਾ ਤੇ ਇਹਦਾ 13 ਇੰਚ ਹੀ ਬਣਨਾ ਵਾ ਸਾਰਾ। ਤੇ ਇਧਰੋਂ ਆਪਾਂ ਇਸ ਤੋਂ ਘੇਰਾ ਰੱਖ ਕੇ ਤੁਸੀਂ ਤੇ ਲੈਂਥ ਰੱਖ ਕੇ ਇਸ ਤਰ੍ਹਾਂ ਫੋਲਡ ਕਰ ਲਿਓ, ਜਿੰਨਾ ਘੇਰਾ ਹੋਇਆ ਉਹਦੇ ਉੱਤੇ ਇਸ ਤਰ੍ਹਾਂ ਇਹ ਪੂਰੇ ਕੱਪੜੇ ਦੇ ਉੱਪਰ ਹੀ ਇਹਨੂੰ ਫੋਲਡ ਕਰ ਲਿਓ। ਤੇ ਉਸ ਤੋਂ ਬਾਅਦ ਇਹ ਮਿਣ ਲਓ ਇੱਥੋਂ ਜੀ ਤੀਰਾ, 6.5 ਇੰਚ ਮੈਂ ਤੀਰਾ ਰੱਖਿਆ ਇਹਦਾ। ਤੀਰਾ ਰੱਖਣ ਤੋਂ ਬਾਅਦ ਹੀ 6.5 ਇੰਚ ਮੈਂ ਰੱਖਿਆ ਇਹਦਾ, 6.75 ਇੰਚ, ਸੌਰੀ, 6.75 ਇੰਚ ਰੱਖਿਆ ਮੈਂ ਇਹ ਮੋਢਾ ਇਹਦਾ, ਥੱਲੇ ਨੂੰ ਮੋਢੇ ਦੀ ਕਾਟ ਪਾਈ ਆ। ਇੱਕ ਅੱਧਾ ਇੰਚ ਇਹਦਾ ਮੈਂ ਅੰਦਰ ਬਾਹਰ ਨੂੰ ਕਰ ਲਿਆ। ਜਦੋਂ ਇੱਥੋਂ ਤੀਰੇ ਤੋਂ ਲੈ ਕੇ ਇੱਥੇ ਮੋਢੇ ਦੀ ਤੁਸੀਂ ਨਿਸ਼ਾਨੀ ਲਾਓਗੇ, ਅੱਧਾ ਇੰਚ ਅੰਦਰ ਨੂੰ ਕਰਕੇ ਤੇ ਇਹਨੂੰ ਸ਼ੇਪ ਦੇ ਦੇਣੀ ਆ, ਗੋਲਾਈ ਪਾ ਦੇਣੀ ਆ ਆਹ ਕਾਟ ਦੀ। ਉਸ ਤੋਂ ਬਾਅਦ ਜੀ ਇਹਦੀ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ। ਇਹ ਹੈਗੀ ਆ 7.25 ਇੰਚ ਮੈਂ ਇਹਦਾ ਇੱਥੋਂ ਚੈਸਟ ਰੱਖੀ ਆ ਤੇ ਇਹਦੇ ਦੋ ਸੂਤ ਸਿਲਾਈ ਵਾਸਤੇ ਆਪਾਂ ਜ਼ਿਆਦਾ ਰੱਖ ਲਿਆ, ਥੋੜਾ ਜਿਹਾ ਜ਼ਿਆਦਾ ਕਟਿੰਗ 'ਚ ਕਰ ਲਾਂਗੇ। ਕਈ ਵਾਰ ਖੁੱਲੇ ਦਾ ਤਾਂ ਇਲਾਜ ਹੈਗਾ ਜੀ, ਜੇ ਆਪਣਾ ਕਮੀਜ਼ ਭੀੜਾ ਹੋ ਜਾਏ ਉਹਦਾ ਕੋਈ ਇਲਾਜ ਨਹੀਂ ਹੁੰਦਾਗਾ। ਤੇ ਉਸ ਤੋਂ ਬਾਅਦ ਜੀ ਇਹਦੀ ਰੱਖਾਂਗੇ ਆਪਾਂ 13 ਇੰਚ ਇਹਦੀ ਢਾਕ ਰੱਖੀ ਆ। ਚਾਕ ਮੈਂ ਇਸੇ ਕੱਛ ਤੋਂ ਲੈ ਕੇ ਇੱਥੋਂ ਤੱਕ ਹੀ ਮਿਣਦੀ ਹੁੰਨੀ ਆ ਵੀ ਕਿੰਨਾ ਇਹ। ਉਸ ਤੋਂ ਬਾਅਦ ਜੀ ਇਹ ਆ ਗਿਆ 4 ਉੱਪਰ ਇੰਚ ਆਪਾਂ ਉੱਪਰੋਂ ਛੱਡ ਕੇ ਇੱਥੇ ਲਾ ਲਾਂਗੇ ਇਹਦੇ ਜਿਹੜਾ ਆਪਾਂ ਗੀਜਾ ਲਾਉਣਾ। 6 ਇੰਚ ਦੀ ਇਹਦੀ ਆਪਾਂ ਗੀਜੇ ਦੀ ਹੱਥ ਪਾਉਣ ਨੂੰ ਥਾਂ ਜਿਹੜੀ ਬਣਾਉਣੀ, ਉਹਦੇ ਵਾਸਤੇ 6 ਦੇ ਛੱਡ ਦਾਂਗੇ ਜਗ੍ਹਾ। ਉਸ ਤੋਂ ਬਾਅਦ ਜੀ 3.25 ਇੰਚ ਆਪਾਂ ਚਾਕ ਆ ਜਾਊਗਾ ਆਪਣਾ, ਚਾਕ ਵਾਲੀ ਨਿਸ਼ਾਨੀ ਤੇ ਇੱਥੇ ਗੀਜੇ ਵਾਲੀ ਨਿਸ਼ਾਨੀ ਆ ਜੂ। ਉਸ ਤੋਂ ਲੈ ਕੇ ਥੱਲਿਓਂ ਨੀਚੇ ਘੇਰਾ ਆਪਾਂ ਰੱਖ ਕੇ ਇੱਧਰ ਮੈਂ 8, 8.25 ਇੰਚ ਰੱਖਿਆ ਤੇ ਦੋ ਸੂਤ ਆਪਾਂ ਉੱਪਰ ਰੱਖ ਲਿਆ ਉਹਦੇ ਵਾਸਤੇ, ਫੋਲਡ ਕਰਨ ਵਾਸਤੇ। ਉੱਥੋਂ ਲੈ ਕੇ ਆਪਾਂ ਘੇਰਾ ਜਿੱਥੋਂ ਰੱਖਿਆ ਉੱਥੋਂ ਤੱਕ ਇੱਧਰ ਮੈਂ ਤੁਹਾਨੂੰ ਦਿਖਾਉਣੀ ਆ, ਜਿੱਥੋਂ ਘੇਰਾ ਰੱਖਿਆ ਉੱਥੋਂ ਲੈ ਕੇ ਤੇ ਇਹਦੀ ਆਪਾਂ ਇੱਥੋਂ ਕਰ ਦਾਂਗੇ ਫੱਟੀ ਦੀ ਮਦਦ ਨਾਲ ਜਾਂ ਫੱਟੀ ਸਹਾਇਤਾ ਦੇ ਨਾਲ। ਇੱਥੋਂ ਆਪਾਂ ਐ ਸਿੱਧੀ ਇਹਦੀ ਨਿਸ਼ਾਨੀ ਲਾ ਦਾਂਗੇ। ਜਿਵੇਂ ਕਟਾਈ ਦੇ ਵਿੱਚ ਸ਼ੇਪ ਆਊਗੀ ਕੁੜਤੇ ਦੀ, ਉੱਦਾਂ ਹੀ ਸ਼ੇਪ ਆਊਗੀ ਜਿਸ ਤਰ੍ਹਾਂ ਆਪਣੀ ਕਟਾਈ ਹੋਊਗੀ। ਜਿੰਨੀ ਆਪਾਂ ਵਧੀਆ ਕਟਾਈ ਕਰ ਲਾਂਗੇ, ਓਨੀ ਹੀ ਵਧੀਆ ਸਿਲਾਈ ਹੋਊਗੀ। ਇਹ ਕਟਾਈ ਦੇ ਸਿਰ ਤੇ ਹੀ ਇਹਦੇ ਨਾਲ ਸਫਾਈ ਆਉਣੀ ਆ। ਇਸ ਤੋਂ ਬਾਅਦ ਜੀ ਹੁਣ ਆਪਾਂ ਇਹਦੀ ਉੱਪਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਵੀ ਮੋਢੇ ਦੀ ਕਾਟ ਤੇ ਤੀਰਾ। ਇਹ ਬਿਨਾਂ ਤੀਰੇ ਤੋਂ ਕੁੜਤਾ, ਜਿਹਨੂੰ ਲਾਹੌਰੀ ਕੁੜਤਾ ਕਹਿ ਦਿੰਦੇ ਆ, ਉਹ ਹੈ। ਇਹਦਾ ਮੈਂ 2 ਇੰਚ ਹੀ ਨੀਚੇ ਨੂੰ ਰੱਖਿਆ, ਜਿਹੜਾ ਇੱਥੇ ਫੱਟੀ ਲਾਉਣੀ ਹੈ, 2 ਇੰਚ ਹੀ ਚੌੜਾ ਰੱਖ ਕੇ ਇੱਥੋਂ ਤੀਰਾ ਰੱਖਿਆ ਸੀ 6.5 ਇੰਚ, ਤੇ ਇਹਦੇ ਇੱਥੇ ਮੈਂ 1.5 ਤੋਂ 1.75 ਦੇ ਵਿਚਾਲੇ ਉੱਪਰ ਤੋਂ ਲੈ ਕੇ ਨੀਚੇ ਨੂੰ ਕਾਟ ਪਾ ਕੇ ਤੇ ਇਹਨੂੰ ਫੱਟੀ ਦੀ ਮਦਦ ਨਾਲ, ਫੱਟੀ ਦੀ ਸਹਾਇਤਾ ਦੇ ਨਾਲ ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਤੀਰੇ ਤੋਂ ਲੈ ਕੇ ਇਸ ਤਰ੍ਹਾਂ ਇਹਨੂੰ ਸ਼ੇਪ ਦੇ ਦਾਂਗੇ। ਇਸ ਤਰ੍ਹਾਂ ਸ਼ੇਪ ਆ ਜੂਗੀ ਜੀ। ਇਵੇਂ ਜਿਵੇਂ ਹੀ ਸ਼ੇਪ ਦੇ ਕੇ ਆਪਾਂ ਮਾਰਕ ਕੀਤਾ, ਨਿਸ਼ਾਨੀਆਂ ਲਾਈਆਂ, ਉਸੇ ਤਰ੍ਹਾਂ ਹੀ ਆਪਾਂ ਇਹਦੀ ਕਟਿੰਗ ਕਰਾਂਗੇ। ਆਜੋ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ ਤੇ ਇਸ ਤੋਂ ਬਾਅਦ ਬੈਕ ਦੀ ਵੀ ਕਿਵੇਂ ਕਟਿੰਗ ਕਰਨੀ ਆ, ਉਹ ਵੀ ਤੁਹਾਨੂੰ ਆਪਾਂ ਕਰਕੇ ਦਿਖਾਵਾਂਗੇ। ਇੱਥੋਂ ਹੀ ਲੱਗ ਜਾਣਾ ਗਲ ਤੋਂ ਜੀ, ਜਿੱਥੇ ਆਪਾਂ ਫੱਟੀ ਲਾਉਣੀ ਹੈ, ਇਹਦੀ ਕਟਿੰਗ ਕਰਨ। ਉਸ ਤੋਂ ਬਾਅਦ ਇਹ ਸ਼ੇਪ ਦੇ ਦੇਣੀ ਹੈ ਇਹਨੂੰ। ਇਹ ਸ਼ੇਪ ਦੇਣ ਤੋਂ ਬਾਅਦ ਨਾਲ ਹੀ ਆਪਾਂ ਮੋਢੇ ਵਾਲੀ ਕਟਿੰਗ ਇਹਦੀ ਕਰਦੇ ਜਾਵਾਂਗੇ। ਇਹਦਾ ਆਪਾਂ ਘੇਰਾ ਚੌਰਸ ਹੀ ਰੱਖਿਆ ਜੀ, ਗੋਲ ਨਹੀਂ ਕੀਤਾਗਾ। ਇਹ ਲਾਹੌਰੀ ਕੁੜਤਾ, ਇਹਦਾ ਚੌਰਸ ਹੀ ਹੁੰਦਾ ਘੇਰਾ, ਇਸੇ ਕਰਕੇ ਆਪਾਂ ਚੌਰਸ ਹੀ ਇਹਦਾ ਕਟਿੰਗ ਕਰਿਆ। ਲਓ ਜੀ, ਆਪਾਂ ਬੈਕ ਸਾਈਡ ਵੀ ਇਹਦੇ ਨਾਲੋਂ ਜਿਹੜਾ ਬਚਿਆ ਕੱਪੜਾ ਸੀਗਾ, ਉਹਨੂੰ ਇਸ ਤਰ੍ਹਾਂ ਹੀ ਫੋਲਡ ਕਰਕੇ ਰੱਖ ਲਿਆ ਇਹਦੇ ਨੀਚੇ, ਤੇ ਇਹਦੇ ਨਾਲ ਇਹਦੇ ਆਪਾਂ ਉੱਪਰ ਧਰ ਕੇ ਹੀ ਇਹਦੇ ਆਪਾਂ ਬੈਕ ਸਾਈਡ ਨੂੰ ਕਟਿੰਗ ਕਰਦੇ ਉਵੇਂ ਸ਼ੇਪ ਦਿੰਨੇ ਆ। ਜਿਹੜਾ ਇੱਥੇ ਹੈਗਾ, ਇਸ ਤਰ੍ਹਾਂ ਤੁਸੀਂ ਰੱਖ ਲੈਣਾ ਨੀਚੇ। ਇੱਧਰ ਗਲਾ ਕੱਟਿਆ ਹੋਇਆ, ਇੱਥੋਂ ਰੱਖ ਕੇ ਇਹਦੋਂ ਆਪਾਂ 1.75 ਇੰਚ ਦੀ ਸ਼ੇਪ ਦਿੱਤੀ ਸੀ, ਇੱਥੋਂ 1.75 ਇੰਚ ਨਾਲ ਕੱਟਿਆ ਸੀਗਾ। ਇੱਥੋਂ ਆਪਾਂ ਹੁਣ 2 ਇੰਚ ਦੀ ਸ਼ੇਪ ਦੇ ਕੇ ਇਹਨੂੰ ਕੱਟ ਲਾਂਗੇ। 1.75 ਇੰਚ ਦੀ ਉੱਪਰੋਂ ਦੇਵਾਂਗੇ ਸ਼ੇਪ ਇਹਨੂੰ ਤੇ 1.75 ਇੰਚ ਦੀ, ਸੌਰੀ, ਇੱਥੇ 2 ਇੰਚ ਦੀ ਦੇਵਾਂਗੇ ਇੱਥੋਂ ਸ਼ੇਪ 2 ਇੰਚ ਦੀ। ਫਿਰ ਤੁਸੀਂ ਇੱਥੇ ਨਿਸ਼ਾਨੀ ਲਾ ਲਿਓ, 2 ਇੰਚ ਦੀ ਹੀ ਫੇਰ ਨਿਸ਼ਾਨੀ ਲਾ ਲਿਓ। ਇਸ ਤਰ੍ਹਾਂ ਲਾ ਕੇ ਤੁਸੀਂ ਇਹਨੂੰ ਫੇਰ ਐਂ ਫੱਟੀ ਦੀ ਮਦਦ ਨਾਲ ਇਹਨੂੰ ਸ਼ੇਪ ਦੇ ਲਿਓ। ਇਹ ਫੱਟੀ ਜੀ ਬਾਜ਼ਾਰ 'ਚੋਂ ਮਿਲ ਜਾਂਦੀ ਆ, ਇਹ 50 ਕੁ ਰੁਪਏ ਦੀ ਫੱਟੀ ਹੋਊਗੀ, ਕੋਈ ਬਹੁਤਾ ਨਹੀਂ। ਇਹਦੇ ਨਾਲ ਵੈਸੇ ਕਟਾਈ ਵਧੀਆ ਹੁੰਦੀ ਆ, ਆਪਾਂ ਭਾਵੇਂ ਲੇਡੀ ਸੂਟ ਕੱਟਣੇ ਆ, ਭਾਵੇਂ ਜੈਂਟਸ ਕੱਟਣੇ, ਭਾਵੇਂ ਬੱਚਿਆਂ ਦੇ ਕੱਟਣੇ ਆ, ਤੇ ਇਹਦੇ ਨਾਲ ਵਧੀਆ ਹੋ ਜਾਂਦੀ ਹੈ ਕਟਾਈ। ਉਸ ਤੋਂ ਬਾਅਦ ਜੀ ਇੱਥੇ ਫੇਰ 6.5 ਇੰਚ ਦਾ ਆਪਾਂ ਜਿਹੜਾ ਤੀਰਾ ਰੱਖਿਆ ਸੀਗਾ, ਉਹ ਆਪਾਂ ਤੀਰਾ ਰੱਖ ਲਾਂਗੇ ਇਹਦੇ ਨਾਲ। ਇੱਥੋਂ ਰੱਖ ਕੇ ਇਹਨੂੰ ਫੇਰ ਇਸ ਤਰ੍ਹਾਂ ਆਪਾਂ ਇਹਦੀ ਇੱਥੇ ਇਹਦੀ ਕਟਾਈ ਫਰੰਟ ਦੀ ਪਾਈ ਹੋਈ ਹੈ, ਤਾਂ ਕਰਕੇ ਇਹਨੂੰ ਥੋੜਾ ਜਿਹਾ ਆਪਾਂ ਗਲਾਈ ਦੀ ਸ਼ੇਪ ਅੰਦਰ ਬਾਹਰ ਨੂੰ ਕਰਕੇ ਇਹਦੀ ਦੇਵਾਂਗੇ। ਇਹਨੂੰ ਇਹ ਨਾ ਦੇਖੋ ਵੀ ਜ਼ਿਆਦੇ ਇਹ ਜਦੋਂ ਕੱਟ ਕੇ ਇੱਥੇ ਆਪਾਂ ਇਹ ਲਾਵਾਂਗੇ, ਇਹ ਇਹਦੇ ਨਾਲ ਮੈਚ ਹੋ ਜਾਊਗਾ ਤੇ ਇੱਥੋਂ ਹੀ ਆਪਾਂ ਨੂੰ ਪਤਾ ਲੱਗ ਜਾਊਗਾ ਵੀ ਆਪਣੀ ਕਿੰਨੇ ਇੰਚ ਮੋਢਾ ਆਉਂਦਾ ਆਪਣਾ ਇਹਦਾ। ਹੁਣ ਕੋਈ ਔਖਾ ਨਹੀਂ, ਜਦੋਂ ਫਰੰਟ ਸਾਈਡ ਕੱਟੀ ਗਈ, ਬੈਕ ਸਾਈਡ ਨੂੰ ਸਿਰਫ ਉੱਥੋਂ ਧਿਆਨ ਰੱਖਣਾ ਇੱਕ ਵੀ ਮੋਢੇ ਦੀ ਸ਼ੇਪ ਦੇਣ ਲੱਗਿਆਂ ਆਪਾਂ ਮੋਢੇ ਦੀ ਸ਼ੇਪ ਹੈਗੀ ਇੱਥੇ ਜੀ ਆਹ ਚੀਜ਼ ਤੇ, ਤੇ ਆਪਾਂ ਇਹਦੇ 1 ਇੰਚ ਦੇ ਬਾਹਰਲੇ ਪਾਸੇ ਆਪਾਂ ਇਹਨੂੰ ਉਹ ਕਰਦੇ ਹਾਂ। ਆਪਾਂ ਨੇੜੇ ਕਰਕੇ ਦਿਖਾ ਦਿੰਨੇ ਆ ਤੁਹਾਨੂੰ। ਆਹ ਲਓ ਜੀ, ਆਹ ਵਾਲਾ ਹੈਗਾ ਇਹਦਾ ਉੱਪਰਲਾ ਪਾਸਾ, ਇਹ ਇੱਥੇ ਆਉਂਦਾ ਇਸ ਚੀਜ਼ ਤੇ, ਤੇ ਆਪਾਂ ਨਿਸ਼ਾਨੀ ਲਾਈ ਹੈ ਇੱਥੇ। ਇੱਥੋਂ 2 ਇੰਚ ਆ, ਪਿੱਛੋਂ ਆਪਾਂ ਪਾਈ ਸੀਗੀ 1.75 ਇੰਚ ਦੀ, ਇਹ ਅੱਧਾ ਇੰਚ ਆਪਾਂ ਵਧਾ ਕੇ ਕੱਟਣਾ, ਥੋੜਾ ਜਿਹਾ ਸਿਲਾਈ ਦੇ ਵਿੱਚ ਆਊਗਾ। ਉੱਥੋਂ ਸ਼ੇਪ ਧਰ ਧਰ ਕੇ ਤੁਸੀਂ ਜਿਵੇਂ ਮੰਨ ਕੇ ਚੱਲੋ ਇੱਥੋਂ 2 ਇੰਚ ਹੋ ਗਿਆ, ਇੱਥੋਂ ਵੀ 2 ਇੰਚ ਹੋ ਗਿਆ, ਇਹਨੂੰ ਸ਼ੇਪ ਦੇ ਦੇਣੀ ਇਸ ਤਰ੍ਹਾਂ ਜਿਵੇਂ ਇਹਦੀ ਦਿੱਤੀ ਸੀ। ਹੁਣ ਆਪਾਂ ਇਹਦੀ ਕਰ ਲੈਨੇ ਆ ਕਟਾਈ। ਲਓ ਜੀ, ਆਪਾਂ ਸਟਾਰਟ ਕਰਦੇ ਆਂ ਇਹਦੀ ਕਟਾਈ। ਇਸ ਤਰ੍ਹਾਂ ਇਹਦੀ ਕਟਾਈ ਹੋ ਗਈ। ਇਸ ਤਰ੍ਹਾਂ ਇਹਦੇ ਉੱਪਰ ਜਦੋਂ ਬਣ ਕੇ ਆਊਗਾ ਤੇ ਹੁਣ ਆਪਾਂ ਇਹਦੇ ਇੱਥੋਂ ਮਿਣ ਲਾਂਗੇ ਮੋਢਾ। ਇਸ ਤਰ੍ਹਾਂ ਦੀ ਸ਼ੇਪ ਆਊਗੀ ਇਹਦੀ ਜੀ। ਇਹ ਆਉਂਦਾ ਇੱਥੇ, ਇੱਥੋਂ ਲੈ ਕੇ ਆਪਾਂ ਇੱਥੇ ਆਪਣਾ ਸਾਰਾ 7 ਇੰਚ ਮੋਢਾ ਆਊਗਾ। ਹੁਣ ਆਪਾਂ ਕੱਟ ਲੈਨੇ ਆ ਇਹਨੂੰ ਨੀਚੇ ਤੱਕ ਸਾਰਾ ਇਹਦਾ ਘੇਰ ਤੱਕ ਜਿੱਥੋਂ ਤੀਕ ਇਹ ਹੈਗਾ, ਇਹਨੂੰ ਆਪਾਂ ਉਸ ਹਿਸਾਬ ਨਾਲ ਕੱਟ ਲੈਂਦੇ।
ਲਓ ਜੀ, ਹੁਣ ਆਪਾਂ ਲਾ ਲੈਂਦੇ ਹਾਂ ਇਹਦੇ ਕੱਟ ਜਿਹੜੇ ਆਪਾਂ ਭੁੱਲ ਗਏ ਸੀਗੇ, ਇਹਦਾ ਕਿੱਥੋਂ ਆਪਾਂ ਗੀਝਾ ਲਾਉਣਾ ਤੇ ਉਹ ਕਰਨਾ। ਇੱਥੋਂ ਆਪਾਂ ਦਿੱਤੀ ਸੀ ਸ਼ੇਪ ਉੱਪਰੋਂ 4 ਇੰਚ ਦੀ, 6 ਇੰਚ ਆਪਾਂ ਰੱਖਿਆ ਸੀ ਗੀਝੇ ਵਾਸਤੇ ਤੇ 3.25 ਇੰਚ ਆਪਣਾ ਹੋ ਗਿਆ ਸੀਗਾ ਥੱਲੇ, ਜਿੱਥੋਂ ਚਾਕ ਦੀ ਨਿਸ਼ਾਨੀ ਤੇ ਗੀਝੇ ਦੀ ਹੈਗੀ ਹੈ। ਲਓ ਜੀ, ਹੁਣ ਆਪਾਂ ਕੱਟ ਲੈਂਦੇ ਆ ਬਾਂਹ ਵੀ ਕਿਸ ਤਰ੍ਹਾਂ ਕੱਟੀ ਜਾਣੀ ਹੈ। ਇੱਥੋਂ ਇਹ ਗਲਾ ਨਹੀਂ ਕੱਟਣਾ ਜੀ, ਕਿਉਂਕਿ ਜਿਹੜਾ ਆਹ ਵਾਲਾ ਗਲਾ ਹੈ ਤੇ ਉਹਦੇ ਨਾਲ ਪਿੱਛੋਂ ਥੋੜੀ ਮਾੜੀ ਮੋਟੀ ਕਾਟ ਪਊਗੀ, ਜੇ ਪਈ ਤਾਂ, ਅੱਵਲ ਤਾਂ ਪੈਂਦੀ ਨਹੀਂ, ਤੇ ਇਹਦੇ ਉੱਤੇ ਮਗਜੀ ਜੜੀ ਜਾਊਗੀ। ਇੱਥੋਂ ਇਹਦੀ ਹੋ ਜੂਗੀ ਮੂਹਰੋਂ ਫੱਟੀ ਦੀ। ਇਹਨੂੰ ਕੱਟ ਕੇ ਥੋੜਾ ਜਿਹਾ ਦੋ ਕੁ ਸੂਤ ਦਾ ਫਰਕ ਦੇ ਕੇ ਤੇ ਇਹਦੀ ਆਪਾਂ ਫੱਟੀ ਕੱਟਾਂਗੇ, ਕਿਸ ਤਰ੍ਹਾਂ ਕੱਟੀ ਜਾਣੀ ਆ। ਜਦੋਂ ਰੈਡੀ ਹੋਗਾ ਤੁਹਾਨੂੰ ਆਪਾਂ ਉਹ ਵੀ ਰੈਡੀ ਕਰਕੇ ਦਿਖਾਵਾਂਗੇ। ਇਹਦੀ ਫੱਟੀ ਲੱਗੂਗੀ ਜੀ ਇੱਥੇ ਲਾਹੌਰੀ ਦੀ, ਤੇ ਉਹਦੇ ਨਾਲ ਉੱਥੇ ਮਗਜੀ ਲੱਗ ਕੇ ਫੱਟੀ ਵਾਲਾ ਕਮੀਜ਼ ਤਿਆਰ ਹੋ ਜਾਊਗਾ। ਆ ਜਾਓ ਜੀ, ਕੱਟ ਗਏ ਬਾਂਹ। ਬਾਂਹ ਕੱਟਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਬਾਂਹ ਦੀ ਲੈਂਥ ਮਿਣ ਲਾਂਗੇ ਕਿੰਨੇ ਇੰਚ ਹੈ। ਬਾਂਹ ਦੀ ਲੈਂਥ ਹੈਗੀ ਆਪਣੀ 18 ਇੰਚ ਤੇ ਆਪਾਂ 1.5 ਇੰਚ ਘੱਟ ਕਰਕੇ ਕੱਟਾਂਗੇ, 16.5 ਇੰਚ ਤੇ ਕੱਟਾਂਗੇ, ਕਿਉਂਕਿ ਥੋੜਾ ਜਿਹਾ ਕਫ ਲੱਗ ਜਾਣਾ ਅੱਗੇ ਮੂਹਰੇ। ਤੇ 16.5 ਇੰਚ ਦੀ ਕਾਟ ਦੇ ਕੇ ਇੱਥੋਂ ਮਿਣ ਲੈਣਾ ਆਪਣਾ 7.5 ਇੰਚ ਮੋਢਾ, ਜਿਵੇਂ ਕਿ ਦੋ ਸੂਤ ਉੱਚੇ ਵੱਧ ਰੱਖ ਲਾਂਗੇ ਤੇ ਇਹ ਦੇਣ ਵਾਸਤੇ, ਸਿਲਾਈ ਚ ਆਉਣ ਵਾਸਤੇ। ਇੱਥੋਂ ਇੱਥੇ ਆਪਾਂ ਰੱਖਾਂਗੇ 3.5, 4 ਇੰਚ ਰੱਖਾਂਗੇ ਇੱਥੋਂ ਆਪਾਂ ਖੁੱਲਾ ਮੂਹਰੋਂ। ਇੱਥੋਂ 4 ਇੰਚ ਤੋਂ ਲੈ ਕੇ ਇੱਧਰ ਜਿਹੜਾ ਆਪਾਂ 7.5 ਇੰਚ ਰੱਖਿਆ, ਉੱਥੋਂ ਲੈ ਕੇ ਆਪਾਂ ਇਸ ਤਰ੍ਹਾਂ ਇਹਦੀ ਸ਼ੇਪ ਦੇ ਲਾਂਗੇ। ਇਸ ਤਰ੍ਹਾਂ ਸ਼ੇਪ ਦੇ ਲਾਂਗੇ ਜੀ ਇਹਦੀ। ਆਪਾਂ ਇੱਥੋਂ ਮਿਣ ਲੈਨੇ ਆ ਕਿੰਨਾ ਆਪਣਾ।
ਹੁਣ ਇਹਨੂੰ ਇੱਥੋਂ 16.5 ਇੰਚ ਆਪਣਾ ਸੀ, 16.5 ਇੰਚ, 16.5 ਇੰਚ ਇੱਥੋਂ ਮਿਣ ਕੇ ਇਹਨੂੰ ਸ਼ੇਪ ਦੇ ਦਾਂਗੇ। ਇੱਧਰੋਂ ਆਪਾਂ ਆਪਦਾ ਮੋਢਾ ਮਿਣ ਲੈਂਦੇ ਹਾਂ ਆਪਣਾ ਕਿੱਦਾਂ ਵਾ, 7.25 ਇੰਚ। ਇਸ ਤਰ੍ਹਾਂ ਜੀ ਬਾਂਹ ਬਣ ਕੇ ਹੋ ਜੂਗੀ ਆਪਣੀ ਰੈਡੀ। ਇਹਨੂੰ ਆਪਾਂ ਬਾਂਹ ਨੂੰ ਵੀ ਕੱਟ ਲੈਂਦੇ ਆ, ਕਿਉਂਕਿ ਬੱਚਾ ਇਹਦੀਆਂ ਬਾਹਾਂ ਪਤਲੀਆਂ ਹੀ ਆ, ਜ਼ਿਆਦਾ ਹੈਲਥੀ ਨਹੀਂ ਗਾ, ਤਾਂ ਕਰਕੇ ਇਸ ਤਰ੍ਹਾਂ ਕੱਟ ਲਾਂਗੇ ਆਪਾਂ ਜੀ ਬਾਂਹ ਇਹਦੀ। ਹੁਣ ਇਹਨੂੰ ਇਹਦੇ ਉੱਪਰ ਹੀ ਧਰ ਕੇ ਦੂਜੀ ਬਾਂਹ ਕੱਟ ਲਾਂਗੇ ਆਪਾਂ। ਇਸ ਤਰ੍ਹਾਂ ਜਦੋਂ ਕੱਟੋਗੇ ਤੁਸੀਂ, ਇਹ ਆਪਦੇ ਆਪ ਹੀ ਤੁਹਾਨੂੰ ਹਿਸਾਬ ਆ ਜਾਊਗਾ। ਇਸ ਤਰ੍ਹਾਂ ਇੱਧਰਲੇ ਪਾਸੇ ਇਹ ਨਾਲ ਜੁੜ ਗਿਆ, ਆਪ ਤੁਹਾਨੂੰ ਦਿਖਾ ਦਿੰਦੀ ਹਾਂ। ਇਹਦੇ ਉੱਪਰ ਧਰ ਲਿਆ ਆਪਾਂ। ਆਹ ਚੀਜ਼ ਦੇਖੋ, ਬਾਂਹ ਜਿਹੜੀ ਆਪਣੀ ਇਸ ਸ਼ੇਪ ਦੀ ਆ ਕੇ ਇੱਥੋਂ ਕੱਟੀ ਗਈ ਸੀਗੀ ਬਾਂਹ, ਹੁਣ ਇਹਨੂੰ ਆਪਾਂ ਇਹਦੇ ਨਾਲ ਨਾਲ ਹੀ ਕੱਟ ਲੈਣੀ ਹੈ। ਇਸ ਤਰ੍ਹਾਂ ਬਾਂਹ ਕੱਟੀ ਗਈ। ਹੁਣ ਜੀ ਇਹਨੂੰ ਇਸ ਤਰ੍ਹਾਂ ਕਰ ਲਓ। ਇਸ ਤਰ੍ਹਾਂ ਹੋ ਗਈ ਤੇ ਹੁਣ ਪਾ ਦਿਓ ਕਾਟ ਬਾਂਹ ਦੀ। ਜੈਂਟਸ ਕੁੜਤਿਆਂ ਦੇ ਤਾਂ ਆਪਾਂ ਇੱਥੋਂ ਕੱਟ ਲੈਨੇ ਆ ਵੀ ਫੱਟੀ ਲਾਉਣ ਵਾਸਤੇ। ਇਹਦੇ ਵਾਸਤੇ ਕਈ ਵਾਰ ਤੁਹਾਡੀ ਮਰਜ਼ੀ, ਤੁਸੀਂ ਇੱਥੋਂ ਲੇੜ ਕੇ ਹੀ ਇਹਦੇ ਕਫ ਲਾ ਸਕਦੇ ਆ। ਜੇ ਤੁਸੀਂ ਜ਼ਿਆਦਾ ਵਧੀਆ ਬਣਾਉਣਾ, ਫਿਰ ਤੁਸੀਂ ਇੱਥੋਂ ਇਹਨੂੰ ਕਾਟ ਪਾ ਦਿਓ। ਇੱਕ ਪਾਸੇ ਤਾਂ ਅੰਦਰਲੀ ਕਾਟ ਪੈਂਦੀ ਹੁੰਦੀ, ਦੂਜੇ ਪਾਸੇ ਕਫ ਵਾਸਤੇ ਫੱਟੀ ਲੱਗਦੀ ਹੁੰਦੀ ਆ। ਇੱਕੋ ਸਾਈਡ ਹੀ ਕਫ ਤੇ ਉਸੇ ਸਾਈਡ ਹੀ ਅੰਦਰਲੀ ਮੋਢੇ ਦੀ ਕਾਟ ਨਹੀਂ ਪੈਂਦੀ ਜੀ। ਇਹ ਕਫ ਦੂਜੀ ਸਾਈਡ ਹੁੰਦਾ, ਕਫ ਵਾਲੀ ਫੱਟੀ ਸੌਰੀ ਦੂਜੀ ਸਾਈਡ ਹੁੰਦੀ ਆ ਤੇ ਕਾਟ ਦੂਜੀ ਸਾਈਡ ਹੁੰਦੀ, ਫਰੰਟ ਵਾਲੀ ਸਾਈਡ ਤੇ ਪੈਂਦੀ ਆ ਆਪਣੀ ਕਾਟ। ਹੁਣ ਆਪਾਂ ਇਹਨੂੰ ਸ਼ੇਪ ਦੇ ਲੈਣੇ ਆ। ਉੱਪਰੋਂ ਆਪਾਂ ਇਹਨੂੰ 2 ਇੰਚ ਰੱਖ ਕੇ ਇੱਥੋਂ ਆਪਣਾ 7.5 ਇੰਚ ਮੋਢਾ ਤੇ 1.5 ਇੰਚ ਇੱਥੋਂ ਰੱਖ ਕੇ ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਤੱਕ ਸ਼ੇਪ ਦੇ ਲਾਂਗੇ। ਇਸ ਤਰ੍ਹਾਂ ਆਪਣੀ ਬਾਂਹ ਕੱਟੀ ਜਾਊਗੀ।
ਇਧਰਲਾ ਪਾਸਾ, ਕੰਨੀਆਂ ਵਾਲਾ ਪਾਸਾ ਜਾਣੀ ਕਿ ਹੈ ਨਹੀਂ ਗਾ ਸਟਿਚੇਬਲ ਆ, ਇਹਨੂੰ ਖਿੱਚਣੀ ਪੈਂਦੀ, ਇਹ ਰੇਬ ਨਹੀਂ। ਮਤਲਬ ਕਿ ਇਧਰਲੇ ਪਾਸੇ ਆਪਾਂ ਫੱਟੀ ਕੱਟ ਲਾਂਗੇ। ਜਿਹੜੀ ਆਹ ਵਾਲੀ ਸਾਈਡ ਹੈ, ਇਹ ਰੇਬ ਹੈ, ਇਹ ਆਵੇ ਇਸ ਤਰ੍ਹਾਂ ਵੱਧਦੀ। ਇਧਰਲੇ ਪਾਸੇ ਮੈਂ ਫਰੰਟ ਵਾਲੀ ਕਾਟ, ਜੈਂਟਸ ਕੁੜਤਿਆਂ ਦੇ ਵੀ ਮੈਂ ਫਰੰਟ ਵਾਲੀ ਕਾਟ ਇਧਰਲੀ ਹੀ ਸਾਈਡ ਪਾਉਣੀ ਹੁੰਦੀ ਆ, ਕਿਉਂਕਿ ਉਧਰ ਫੱਟੀ ਲਾਉਣ ਲੱਗਿਆ ਮੁੜ ਕੇ ਇੱਧਰ ਪ੍ਰੋਬਲਮ ਆਉਂਦੀ, ਜੇ ਰੇਬ ਹੋਵੇ ਤਾਂ ਸਫਾਈ ਨਹੀਂ ਆਉਂਦੀ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਥੋੜੀ ਜਿਹੀ ਸ਼ੇਪ ਦੇ ਕੇ ਇਹਨੂੰ ਕਾਟ ਪਾ ਦਾਂਗੇ ਫਰੰਟ ਵਾਲੀ ਸਾਈਡ ਤੇ। ਇਧਰਲੀ ਸਾਈਡ ਤੇ ਆਪਾਂ ਇੱਥੋਂ ਇਹਦੀ ਫੱਟੀ ਕੱਟ ਦਾਂਗੇ 2 ਇੰਚ ਤੋਂ। 2 ਇੰਚ ਤੋਂ ਕੱਟ ਕੇ ਇਹਦੀ ਆਪਾਂ 4 ਇੰਚ ਤੱਕ ਲੈ ਜਾਂਗੇ, ਕਿਉਂਕਿ ਇਹ ਬੱਚਾ ਬਾਹਲਾ, ਆਪਾਂ ਵੱਡਾ ਨਹੀਂ ਇਹਦਾ ਕੱਟ ਦੇਗੇ। ਇਸ ਤਰ੍ਹਾਂ ਇਹ ਬਾਂਹ ਕੱਟੀ ਗਈ ਇਹਦੀ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਪਲੀਜ਼ ਲਾਈਕ we share ਜਰੂਰ ਕਰਿਓ ਤੇ ਸਬਸਕ੍ਰਾਈਬ ਵੀ ਮੇਰੇ ਚੈਨਲ ਨੂੰ ਜਰੂਰ ਕਰਿਓ। Thank you ਜੀ, thank you.